ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਕਰਨ, ਤੁਸੀਂ ਦੇਖ ਰਹੇ ਹੋ Daily Headline Punjab. ਇਸ ਸਮੇਂ ਅਸੀਂ ਮੌਜੂਦ ਹਾਂ ਖੈਰਾ ਮੱਝਾਂ ਪਿੰਡ ਦੇ ਵਿੱਚ, ਜਿੱਥੇ ਕਿ ਛੱਬੀਵਾਂ ਕਬੱਡੀ ਕੱਪ ਮਨਾਇਆ ਜਾ ਰਿਹਾ ਹੈ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਵੱਲੋਂ ਅਤੇ ਖੈਰਾ ਮੱਝਾਂ ਪੰਚਾਇਤ ਵੱਲੋਂ। ਤੇ ਮੌਕੇ ਤੇ ਅਸੀਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਮੌਕੇ ਦੀਆਂ ਲਾਈਵ ਤਸਵੀਰਾਂ ਸਾਂਝੀਆਂ ਕਰਨ।
ਵੱਡਾ ਪਿਆਰ ਹੈ, ਛੋਟੀ ਬਾਜੀ ਇੱਕ ਲੱਖ ਲੈ ਕੇ ਆਏ ਆ, ਸੋ ਧੰਨਵਾਦ ਹੈ। ਸਾਡੇ ਨੰਬਰਦਾਰ ਸਾਹਿਬ ਹੈ, ਸਾਬਕਾ ਸਰਪੰਚ ਹੈ। ਲਓ ਮੇਰੇ ਵੱਡੇ ਮਾਣ, ਪਰ ਫਰਿਆਦ ਮਾਰਦਾ ਧੌਲਾ ਆਓ ਗਿਆ ਮਾਧੋ। ਇਹ ਆ ਸਵਾਦ ਕਿ ਮੰਨਿਆ ਨਵੇਂ ਛਦਾਰੂ ਕਰਦੇ ਕਾਪੀ ਤੇਰੀ ਵੇ, ਹੁਣ ਕਈਆਂ ਨੂੰ ਰੜਕੋ ਮਾਧੋ ਕਾਪੀ ਤੇਰੀ
ਤੇਰੀ ਵੇ, ਹੁਣ ਕਈਆਂ ਨੂੰ ਰੜਕੋ ਮਿੱਤਰਾ ਥਾਪੀ ਤੇਰੀ ਐ ਬਾਈ ਦਾ ਥਾਪੀ ਹੈ। ਬਾਈ ਮੇਰੇ ਮਿੱਤਰੋ, ਆਓ ਸਾਹਮਣੇ ਕਬੱਡੀ ਪਾਉਣ ਲਈ ਸ਼ਾਹ ਐਨ ਸਰੇ ਦੀਆਂ ਕਬੱਡੀਆਂ ਪਾ ਰਿਹਾ ਖੈਰੇ ਮਾਝੇ ਦੇ ਕਬੱਡੀ ਕੱਪ ਤੇ। ਚਾਰ ਜਾਫੀਆਂ ਦੇ ਵਿੱਚੋਂ ਹੁਣ ਵੇਖਦਾ ਖੈਰੇ ਮਾਝੇ ਵਾਲਾ ਹੈ। ਹੁਣ ਸ਼ਹਿਰੀ ਕਰਦਾ ਕੋਸ਼ਿਸ਼ ਮੇਰੇ ਵੀਰੋ, ਪਰ ਪੁਆਇੰਟ ਧਾਵੀ ਦਾ ਆਹ ਨੰਬਰ ਗੋਲੂ ਨੇ ਜੋੜ ਦਿੱਤਾ ਹੈ। ਵਾਹ ਉਹ ਸੋਹਣੇ ਹੈ, ਵਾਹ ਉਹ ਸੋਹਣੇ ਹੈ, ਚੋਟੀ ਦਾ ਨੰਬਰ ਖੇਡ ਮੈਦਾਨ ਦੇ ਵਿੱਚ ਜੋੜ ਦਿੱਤਾ ਹੈ। ਵੱਡੀ ਗੱਲ ਹੈ, ਇਹਦੇ ਚਿਹਰੇ ਤੇ ਹਾਸਾ ਰਹਿੰਦਾ ਹੈ ਜਿੰਨਾ ਵੀ ਕਿ ਖੇਡਦਾ ਮੇਰੇ ਮਿੱਤਰੋ। ਆਓ ਚੱਕਿਆਂ ਦਾ ਵਿਸ਼ਾ ਬਣਿਆ ਹੋਇਆ ਹੈ। ਕਬੱਡੀ ਰਾਜੂ ਪੰਡਤ ਇਸ ਸਮੇਂ ਕਬੱਡੀ ਪਾ ਰਿਹਾ ਹੈ। ਆਓ ਵੇਖ ਵੀ ਚਾਰ ਦਾ ਵਿੱਚੋਂ ਮੁੰਡੇ ਤਿਆਲਪੁਰੀਏ, ਚਾਰ ਜਾਫੀ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਗੱਭਰੂ ਬੱਲੇ ਬੱਲੇ ਕਰਵਾ ਰਿਹਾ।
ਸਰਦਾਰ
ਫਰਿਆਦ ਹੈ ਨਾਲ ਸ਼ੇਰੂ ਮਾਕੇ ਵਰਗੇ।
ਸਰਦਾਰ ਪਰਮਜੀਤ ਸਿੰਘ ਜੀ ਦੇ ਬ੍ਰਦਰ, ਵੱਡਾ ਪਿਆਰ ਪੰਜ ਲੱਖ ਦਾ ਪੁੱਜਦਾ ਕੀਤਾ, ਧੰਨਵਾਦ ਹੈ। ਪੱਤਣ ਵਾਲਿਆ, ਰੇਡ ਪੈ ਗਈ ਹੈ।
ਲਓ ਰੇਡ ਪਈ ਹੈ ਖੇਡ ਮੈਦਾਨ ਦੇ ਵਿੱਚ। ਸ਼ਾਲੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਮੇਰੇ ਵੀਰੋ। ਪਹਿਲੀ ਉਹ ਰੇਡ ਇਹ ਕਰਤਾ ਕਹਿਰ ਚੋਪੜਾ ਨੇ ਜੋ ਫੌਜ ਕਿਲੇ ਨੂੰ ਢਾਉਂਦੀ ਗਾਲਾ ਰਾਜੇ ਖੇਲੇ ਦੀ ਯਾਰੋ ਸਿੱਧੀ ਧੋ ਕੰਨ ਦੇ ਪਾਉਂਦੀ, ਫੜਿਆ ਗੁੱਟ, ਬੀਤਿਆ ਸਮਾਂ ਆਓ ਬੀਤਿਆ ਮੇਰੇ ਵੀਰੋ।
ਉਧਰ ਜੀ ਸਰਦਾਰ ਸਰਦੂਲ ਥਿਆੜਾ ਜੀ ਵੱਡੇ ਪੱਧਰ ਤੇ ਪੁੱਜੇ ਆ, ਉਹਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਬਹੁਤ ਬਹੁਤ ਜੀਆਂ ਨੂੰ ਸਾਡੇ ਸਰਦੂਲ ਥਿਆੜਾ ਜੀ। ਆ ਪਿਆਰ ਹੈ ਕਹਿੰਦੇ ਸੋਢੀ ਭਾਜੀ ਹੋਰਾਂ ਦੇ ਨਾਲ। ਚੋਟੀ ਦਾ ਮੈਚ ਚੱਲਦਾ, ਸਾਹਿਬ ਬਹਾਦਰ ਬਰਾਜਮਾਨ ਹੈ, ਜ਼ਿੰਦਗੀ ਦਾ ਮਾਣ ਗੁਰਮੀਤ ਸਿੰਘ ਜੀ ਐਸਐਚਓ ਲਾਮੜਾ, ਬਹੁਤ ਵੱਡੇ ਪੱਧਰ ਤੇ ਧੰਨਵਾਦ ਹੈ। ਧਰਮਿੰਦਰ ਸਿੰਘ ਜੀ ਛੋਟਾ ਸਰਪੰਚ ਖੈਰਾ ਮਾਝਾ ਤੇ ਸਾਡੀ ਜ਼ਿੰਦਗੀ ਦਾ ਮਾਣ ਹੈ ਸਤਨਾਮ ਸਿੰਘ ਕੋਜਾ ਚੇਅਰਮੈਨ ਕੈਨੇਡਾ ਤੋਂ ਲਾਈਵ। ਸਰਦਾਰ ਗੁਰਪ੍ਰੀਤ ਸਿੰਘ ਜੀ ਸਾਡੇ ਮਕਸੂਦਾ ਐਸਐਚਓ, ਜੁੱਡੋ ਪਲੇਅਰ ਨੇ ਇੰਟਰਨੈਸ਼ਨਲ। ਬਹੁਤ ਵੱਡਾ ਪਿਆਰ, ਵੱਡਾ ਸਤਿਕਾਰ ਮਿੱਤਰੋ, ਕਾਲਾ ਸਿੰਘਾਂ ਦੀ ਧਰਤੀ ਦਾ ਵੱਡੇ ਪਲੇਅਰਾਂ ਦੇ ਰੁਤਬੇ ਬੋਲਦੇ ਆ। ਆਓ ਕਹਿੰਦੇ ਪਈ ਹੋਈ ਰੇਡ, ਆਓ ਸਾਹਮਣੇ ਲੱਗਦਾ ਯੋਰ ਤੇ ਮੁੰਡਾ ਕਹਿੰਦੇ ਹਵਾ ਹਵਾਈ ਹੋ ਗਿਆ, ਮੁੰਡਾ ਉੱਡ ਗਿਆ। ਸੱਤੀ ਭਾਜੀ, ਜਿੱਦਾਂ ਕਹਿੰਦੇ ਵੀ ਅੰਮ੍ਰਿਤਸਰ ਏਅਰਪੋਰਟ ਤੋਂ ਜਹਾਜ਼ ਉੱਡਦੇ ਆ। ਅਗਲੀ ਕਬੱਡੀ ਪਾਉਣ ਵਾਸਤੇ, ਪਰ ਇਸ਼ਾਰਾ ਰੈਫਰੀ ਦਾ ਕੁਝ ਵੱਖਰਾ ਹੈ, ਕੁਝ ਵੱਖਰਾ ਹੈ।
ਹਾਫ ਸਮਾਂ ਸ਼ਾਹ ਜੀ।
ਆਓ ਜੀ ਸ਼ਾਹ ਨੂਸੀ ਜੀ।
ਬੇਨਤੀ ਕਰਦੇ ਹਾਂ, ਹਾਫ ਸਮੇਂ ਸਮੇਂ ਦਾ ਹੋ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੈਰਾ ਮਾਝਾ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਸਮੇਂ-ਸਮੇਂ ਦੇ ਨਾਲ ਇਸ ਨਗਰ ਨੇ ਕਬੱਡੀ ਦੇ ਮਹਾਨ ਤੇ ਦੂਸਰਾ ਮੈਚ ਸ਼ਾਹਕੋਟ ਤੇ ਨਕੋਦਰ ਦੇ, ਇੱਕ ਵਾਰੀ ਤਾੜੀ ਕੱਢ ਕੇ ਮਾਰੋ। ਸ਼ਾਹਕੋਟ ਤੇ ਨਕੋਦਰ ਦੀ ਆਓ ਦੂਸਰੇ ਮੈਚ ਦੇ ਵਿੱਚ ਤੂੰ ਤੂੰ ਮੈਂ ਹੋਣੀ ਆ। ਆਹ ਵੱਡੇ ਮੱਲ ਪੁੱਜ ਗਏ ਨੇ। ਆਓ ਸਾਹਮਣੇ ਪੈਂਦੀ ਹੋਈ ਰੇਡ, ਇਧਰਲੇ ਪਾਸੇ ਮਨਪ੍ਰੀਤ ਸਾਡਾ ਵੀਰ ਭੇਟਾਂ ਵਾਲਾ, ਇਹ ਵੀ ਮੇਰੇ ਵੀਰੋ ਖੇਡ ਕਬੱਡੀ ਦਾ ਵੱਡਾ ਮੱਲ ਜੀਂਦਰ ਸਿੰਘ ਜੀ ਕਲਕੜ ਸਾਹਿਬ ਤੇ ਤੁੰਨਾ ਚਮਿਆਰੇ ਵਾਲਾ। ਸੋ ਵਿਸ਼ੇਸ਼ ਤੌਰ ਤੇ ਸਤਿਕਾਰ ਕਰਦੇ ਆ ਕੁਲਵਿੰਦਰ ਸਿੰਘ ਜੀ ਮੱਲੀ ਸਾਹਿਬ ਤੇ ਵੀ ਵੱਡੀਆਂ ਜ਼ਿੰਮੇਵਾਰੀਆਂ ਨੇ, ਧੰਨਵਾਦ। ਆਓ ਸਾਹਮਣੇ ਨੰਬਰ ਜਿਹੜਾ ਰੇਡਰ ਦੇ ਹਿੱਸੇ ਵਿੱਚ ਜੁੜਦਾ ਹੋਇਆ। ਆਓ ਜੀ, ਇੱਕ ਪਾਸੇ ਡੀਏਵੀ ਬਠਿੰਡਾ ਸਾਡੇ ਮਦਨ ਲਾਲ ਜੀ ਡਡਵਿੰਡੀ ਜੀ, ਉਹਨਾਂ ਦੀ ਟੀਮ ਹੈ ਤੇ ਦੂਸਰੇ ਪਾਸੇ ਮੋਗਾ ਜਗਰਾਉਂ ਧੀਰਾ ਜੀ ਸਾਡੇ ਡਡਵਿੰਡੀ ਵਾਲੇ ਮਹਾਨ ਕਬੱਡੀ ਖਿਡਾਰੀ, ਉਹ ਵੀ ਉਚੇਚੇ ਤੌਰ ਤੇ ਅੱਜ ਇਸ ਟੂਰਨਾਮੈਂਟ ਤੇ ਪੁੱਜੇ ਨੇ। ਮੈਂ ਵਿਸ਼ੇਸ਼ ਤੌਰ ਤੇ ਉਹਨਾਂ ਦਾ ਸਤਿਕਾਰ ਕਰਦਾ। ਰਿਸਪੈਕਟਡ ਸ਼ਖਸੀਅਤਾਂ ਨੇ ਸਾਡੀਆਂ ਸਟੇਜ ਤੇ ਕੱਲੇ ਕੱਲੇ, ਅਸੀਂ ਸਤਿਕਾਰ ਕਰਦੇ ਵੀਰਾਂ ਦਾ। ਹਾਂ, ਜੱਸਾ ਬੋਲਿਆ ਜੀ, ਸਿੱਧਵਾਂ ਦੋਨਾਂ ਦੀ ਧਰਤੀ ਦਾ ਮੇਰੇ ਵੀਰੋ ਖੇਡ ਕਬੱਡੀ ਦਾ ਮਹਾਨ ਖਿਡਾਰੀ ਸਿੱਧਵਾਂ ਦੋਨਾਂ ਵਾਲਾ ਜੱਸਾ ਅੱਜ ਇਸ ਟੂਰਨਾਮੈਂਟ ਤੇ ਪੁੱਜਿਆ। ਲੈ ਵੀ ਜੱਸਾ, ਦੋ ਕਦਮ ਚੱਲ ਕੇ ਆ, ਆਪਾਂ ਸੰਗਤ ਨੂੰ ਦਰਸ਼ਨ ਕਰਾਈਏ। ਖੇਡ ਕਬੱਡੀ ਦਾ ਮਹਾਨ ਮੇਰੇ ਵੀਰੋ ਖਿਡਾਰੀ ਸਿੱਧਵਾਂ ਦੋਨਾਂ ਵਾਲਾ ਜੱਸਾ ਮੇਰੇ ਵੀਰੋ ਅੱਜ ਖੇਡ ਮੇਲੇ ਤੇ ਪੁੱਜਿਆ ਤੇ ਆਸਟ੍ਰੇਲੀਆ ਤੋਂ ਸਾਡਾ ਵੀਰ ਕਾਲੇ ਸੰਘਿਆਂ ਦੀ ਧਰਤੀ ਦਾ ਕੁੱਦਾ ਵੀ ਅੱਜ ਖੇਡ ਮੇਲੇ ਤੇ ਆਇਆ। ਇਹ ਸਾਰੇ ਯਾਰੀਆਂ ਪੁਗਾਉਣ ਦੇ ਲਈ ਪੁੱਜੇ ਨੇ। ਬਹੁਤ ਬਹੁਤ ਸਤਿਕਾਰ ਕਰਦੇ ਆ ਜੱਸੇ ਵੀਰ ਦਾ ਵੀ, ਕਿਉਂਕਿ ਇਹ ਸਾਡੇ ਭਰਾ ਨੇ। ਹਾਂ, ਕਿਉਂਕਿ ਸੋਢੀ ਭਾਈ ਸਾਡੇ ਭਰਾ।
ਸਾਡੇ ਡਡਵਿੰਡੀ ਆਪਣੇ ਸਮੇਂ ਦੇ ਸੁਪਰਸਟਾਰ ਸਿੱਧਵਾਂ ਵਾਲਾ ਜੱਸਾ ਵੀ ਆਇਆ ਹੋਇਆ, ਕਾਲੇ ਸੰਘਿਆਂ ਵਾਲਾ ਘੁੱਦਾ ਵੀ ਆਇਆ ਹੋਇਆ। ਇਹ ਵੀ ਇੱਕ ਵੱਡੇ ਮਾਣ ਦੀ ਗੱਲ ਕਿ ਇੱਕ ਜਾਫੀਆਂ ਦੇ ਤੌਰ ਤੇ ਦੁਨੀਆ ਦੇ ਵਿੱਚ ਤਹਿਲਕਾ ਮਚਾ ਗਿਆ, ਇੱਕ ਸਿੱਧਵਾਂ ਵਾਲੇ ਜੱਸੇ ਦੀ ਤੋਰ ਦੀ ਫੁਰਤੀ ਦੀ ਗੱਲ ਅੱਜ ਵੀ ਖੇਡ ਮੈਦਾਨਾਂ ਦੇ ਵਿੱਚ ਹੁੰਦੀ। ਮੇਰੇ ਮਿੱਤਰੋ, ਅੱਜ ਬਹੁਤ ਵੱਡਾ ਪਿਆਰ ਹੈ ਸੋਢੀ ਖਹਿਰਾ ਜੀ ਦੇ ਨਾਲ ਸਿੱਧਵਾਂ ਪਿੰਡ ਦੇ ਜੱਸੇ ਦਾ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਜੀ ਆਇਆਂ ਨੂੰ। ਗੋਰਾ ਗਿੱਲ ਜੀ ਸਾਡੇ ਦਰਮਿਆਨ ਪੁੱਜੇ ਨੇ ਔਰ ਸੋਢੀ ਖਹਿਰਾ ਜੀ ਦੇ ਨਾਲ ਬਹੁਤ ਵੱਡਾ ਪਿਆਰ ਹੈ, ਮੈਂ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। ਗੁਰਮੀਤ ਸਿੰਘ ਜੀ ਖਹਿਰਾ ਸਾਹਿਬ ਉਹਨਾਂ ਵੱਲੋਂ ਸਾਰੇ ਐਨ ਆਰ I ਭਰਾਵਾਂ ਦਾ, ਖੇਡ ਪ੍ਰਮੋਟਰਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਦੇ ਕਬੱਡੀ ਕੱਪ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਵੱਡੇ ਸਹਿਯੋਗ ਪਾਏ ਨੇ। ਸੋ ਇੱਕ ਯਾਦਗਾਰੀ ਤਸਵੀਰ ਹੋਵੇਗੀ ਪੰਜਾਬ ਕਬੱਡੀ ਨਾਲ ਪਰਮਜੀਤ ਭਾਜੀ ਯੂ ਐਸ ਏ ਵਾਲਿਆਂ ਦਾ ਤੇ ਮਲਾਕਰ ਸਿੰਘ ਜੀ ਖਹਿਰਾ ਯੂ ਐਸ ਏ ਵਾਲਿਆਂ ਦਾ ਅੱਜ ਦੇ ਕਬੱਡੀ ਕੱਪ ਦੇ ਲਈ।
ਮੋਰਨੀ ਵਾਲਾ ਪਿੰਡ ਹੈ। ਇਹ ਨਿੰਮੇ ਨੇ ਜੱਫਾ ਜੱਫਾ, ਸਰਾ ਸਰਾ, ਤਾੜੀਆਂ ਤਾੜੀਆਂ।
ਪਹਿਲੇ ਮੈਚ ਵਿੱਚ
ਪੁਆਇੰਟ ਕਹਿੰਦੇ ਨਿਵੇਂ ਨੇ ਕਰ ਦਿੱਤਾ।
ਪਹਿਲੇ ਮੈਚ ਵਿੱਚ ਸਿਰਾ ਹੋ ਰਿਹਾ, ਪਹਿਲੇ ਮੈਚ ਦੇ ਵਿੱਚ ਐਨ ਮੇਰੇ ਮਿੱਤਰੋ ਸਿਰਾ ਹੋ ਗਿਆ।